ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ David Chhokran Wala ਲੈ ਕੇ ਆ ਜਨਾਬ ਬਲੌਗ। ਬਹੁਤ ਚਿਰਾਂ ਬਾਅਦ ਬਲੌਗ ਬਣਾਉਣ ਲੱਗਿਆ ਬਈ। ਇਹ ਮੇਰਾ ਪਹਿਲਾ ਬਲੌਗ ਹੈ ਕੰਮ ਦਾ, ਤੇ ਟਰੱਕ ਵਿੱਚ ਆਪਾਂ ਹੁਣ ਬਲੌਗ ਬਣਾਇਆ ਕਰਾਂਗੇ ਨਾ। ਤੇ ਆਪਾਂ ਸਿਸਟਮ ਜਿਹਾ ਸੈੱਟ ਕਰ ਦਿੱਤਾ ਵਿੱਚ ਉਹਦੇ, ਤੇ ਹੁਣ ਫੋਨ ਜਿੱਦਾਂ ਹੱਥ ਵਿੱਚ ਫੜ ਨਹੀਂ ਸਕਦੇ ਇੱਥੇ ਆਪਾਂ। ਤੇ ਹੁਣ ਆਪਾਂ ਤੁਹਾਨੂੰ ਰੋਡਾਂ ਤੇ ਸੈਰ ਕਰਾਵਾਂਗੇ, ਕਿੱਧਰ ਨੂੰ ਜਾਣਾ ਤੇ ਕਿੱਧਰ ਕੀ ਕੰਮ ਕਰਦੇ ਆ। ਮੌਸਮ ਠੀਕ ਹੈ, ਨਹੀਂ ਹੁਣ ਤੁਹਾਨੂੰ ਪਤਾ ਠੰਡ ਇੱਥੇ ਸ਼ੁਰੂ ਹੋਈ ਹੋਈ ਬਹੁਤ ਜ਼ਿਆਦਾ। ਠੀਕ ਹੈ ਜੀ, ਆਹ ਟਰੱਕ ਆ ਗਿਆ ਇੱਕ ਜੀ, ਆਹ ਗੱਡੀਆਂ ਆ ਗਈਆਂ ਜੀ, ਗੱਡੀਆਂ ਆ ਗਈਆਂ। ਇਹ ਮਾਹੂ ਰੂਟ ਤੋਂ ਆਪਾਂ ਜਾ ਰਹੇ ਹਾਂ ਨੇਪੀਅਰ ਨੂੰ। ਇੱਥੋਂ ਜਿਹੜਾ ਹੇਸਟਿੰਗ ਨੇਪੀਅਰ ਆ, ਦੋ ਸ਼ਹਿਰ ਆ ਕਾਫੀ ਵੱਡੇ ਹਾਕਸ ਦੇ ਵਿੱਚ ਇਹ। ਤੇ ਹੈਗਾ ਵੀ ਆਪਾਂ ਲੋਕਲ ਟਰੱਕ ਚਲਾਉਂਦੇ ਆ, ਤੇ ਹੈਗਾ ਆਪਣੇ ਤੋਂ ਵੀਹ ਕਿਲੋਮੀਟਰ, ਅਠਾਰਾਂ ਉੱਨੀ ਵੀਹ ਕਿਲੋਮੀਟਰ ਅੱਗੇ ਜਾ ਕੇ ਹਾਈ ਐਕਸਪ੍ਰੈਸ ਵੇ ਆ ਜਾਣਾ ਆ। ਤੇ ਆਹ ਜਿਹੜੇ ਆ ਵੀ ਰੈਂਟਲ ਟਰੱਕ, ਟੀ ਆਰ truck, ਜਿਹੜਾ ਟੀ ਆਰ ਗਰੁੱਪ ਵਾਲੇ ਆ ਨਾ, ਜਿਹੜੇ ਸਾਹਮਣੇ ਟਰੱਕ ਖੜੇ ਆ, ਇਹ ਰੈਂਟ ਤੇ ਵੀ ਦਿੰਦੇ ਆ ਇਹ, ਤੇ ਲੀਜ਼ ਤੇ ਵੀ ਸੇਲ ਸੂਲ ਵੀ ਕਰਦੇ ਆ ਇਹ। ਬੜੇ ਟਰੱਕ ਤੱਕ, ਬੜੀ ਤਗੜੀ ਕੰਪਨੀ ਆ ਵੀ ਇਹਨਾਂ ਦੀ। ਟਰੱਕ ਤੁਸੀਂ ਹਾਇਰ ਕਰ ਸਕਦੇ ਇੱਥੋਂ ਤੇ ਆਪਣਾ ਕੰਮ ਚਲਾ। ਸਾਰੇ ਟਰੱਕ ਹੈਗੇ, ਸਾਰੇ ਤਰ੍ਹਾਂ ਦੇ ਟਰੱਕ ਪਏ ਇਹਨਾਂ ਕੋਲ, ਛੋਟੇ ਟਰੱਕ, ਵੱਡੇ ਟਰੱਕ। ਹੈਂ, ਜਦੋਂ ਸੀਜ਼ਨ ਸ਼ੁਰੂ ਹੁੰਦਾ ਆ ਤਾਂ ਫੇਰ ਤੇ ਇਹ ਟਰੱਕ ਇਹਨਾਂ ਕੋਲ ਲੱਗ ਜਾਂਦੇ, ਵੇਖੋ ਫੇਰ ਯਾਰਡ ਸਾਰਾ ਖਾਲੀ ਹੋ ਜਾਂਦਾ ਇਹ। ਕਿੰਨਾ ਮਹਿੰਗਾ ਆ, ਇੱਕ ਲੱਖ ਤੇਰਾਂ ਹਜ਼ਾਰ ਦਾ ਆ ਟਰੈਕਟਰ ਹੈ ਤੇ ਪਲੱਸ ਜੀ ਐਸ ਟੀ। ਆ ਜਿਹੜਾ ਖੜਾ ਆ, ਇਹ ਦੇਖੋ ਖੜਾ ਕੀਤਾ ਜਿਹੜਾ, ਇਹ ਮੈਸੀ ਵਾਲਾ ਟਰੈਕਟਰ ਆ ਇਹ, ਮੈਸੀ ਦੇ। ਕਈ ਕੰਪਨੀਆਂ ਖੜੀਆਂ ਕੀਤੀਆਂ ਵਿੱਚ ਨਹੀਂ। ਆਹ ਐਗਨਿਊ ਵਾਲੇ ਟਰਾਂਸਪੋਰਟ ਵਾਲੇ ਆ ਗਏ। ਉਹ ਸਾਹਮਣੇ ਕੰਕਰੀਟ ਦਾ ਟਰੱਕ ਜਾ ਰਿਹਾ ਹੁਣ ਮਿਕਸਰ। ਆਪਣੇ ਵੀ ਹੈਗੇ ਕਜ਼ਨ ਆਸਟ੍ਰੇਲੀਆ ਵਿੱਚ, ਉਹ ਵੀ ਕੰਕਰੀਟ ਦਾ ਕੰਮ ਕਰਦੇ ਆ। ਵਧੀਆ ਕਾਰੋਬਾਰ ਠੀਕ ਹੈ, ਵਧੀਆ ਉਹਨਾਂ ਦਾ, ਬਾਬੇ ਦੀ ਕਿਰਪਾ ਆ। ਆਹ ਪੰਪ ਆ ਗਿਆ ਸੱਜੇ ਪਾਸੇ, ਠੀਕ ਹੈ ਜੀ। ਆਹ ਤਾਂ ਕੋਨਾਂ ਜੀਆਂ ਗਾਜਰਾਂ ਜੀਆਂ ਖੜੀਆਂ ਕੀਤੀਆਂ, ਕੰਮ ਸਾਰੇ ਪਾਸੇ, ਸਾਰੇ ਨਿਊਜ਼ੀਲੈਂਡ ਵਿੱਚ ਚੱਲਣ ਲੱਗਾ ਲੱਗਾ ਮੈਨੂੰ, ਜਿੱਥੇ ਮਰਜ਼ੀ ਨਿਕਲ ਜਾਓ, ਬਸ ਇਹ ਗਾਜਰਾਂ ਜੀਆਂ ਇਹ ਕੋਨਾਂ ਖੜੀਆਂ ਹੁੰਦੀਆਂ ਇੱਥੇ, ਰੱਖੀਆਂ ਹੁੰਦੀਆਂ ਇਹਦੀ। ਆਹ ਜਿਹੜਾ ਨਾ ਖੱਬੇ ਹੱਥ ਰਾਊਂਡ ਬੋਟ ਹੈ ਇੱਕ, ਤੁਹਾਨੂੰ ਫੇਰ ਕਿਵੇਂ ਦੱਸੂਗਾ, ਇਹ ਹਿਸਟੋਰੀਕਲ ਆ, ਕਹਿੰਦੇ ਪਲਾਂਟਡ ਅਠਾਰਾਂ ਸੌ ਚੁਹੱਤਰ ਦੇ ਵਿੱਚ ਲੱਗੇ ਹੋਇਆ ਇਹ। ਹਾਂ, ਜਿਹੜਾ ਖੱਬੇ ਹੱਥ ਜਿਹੜਾ ਮੋਟਰਵੇ ਆ, ਜਾਂ ਖੱਬੇ ਹੱਥ ਜਿਹੜੀ ਸੜਕ ਜਾਂਦੀ ਆ ਮੋਟਰਵੇ, ਕਾਹਨੂੰ ਮੋਟਰਵੇ ਲੱਗੇ ਹੋਣਾ ਹਜੇ। ਅਠਾਰਾਂ ਸੌ ਚੁਹੱਤਰ ਦੇ ਇਹ ਦਰਖਤ ਲੱਗੇ ਹੋਏ, ਪੱਟੇ ਨਹੀਂ ਹੈਗੇ, ਬਹੁਤ ਵੱਡੇ ਵੱਡੇ ਦਰਖਤ ਆ ਇਹ।
ਹੁਣ ਆ ਗਿਆ ਅੱਗੇ ਵੱਡਾ ਰਾਊਂਡ ਅਬਾਊਟ। ਇਹ ਲੈਫਟ ਜਾਣਾ ਨੇਪੀਅਰ, ਰਾਈਟ ਜਾਣਾ ਹੈਗਾ ਵੈਲਿੰਗਟਨ ਵੀ ਜਾਂਦਾ ਇਹ, ਵਾਪਕਰਾ, ਵਾਈਪਾਵਾ, ਮਾਸਟਰਟੋਨ, ਪਾਮਸਟਨ ਨਾਰਥ ਨੂੰ ਸਾਰੇ ਇੱਧਰੋਂ ਜਾਂਦੇ ਆ। ਜੇ ਸਾਹਮਣੇ ਜਾਣਾ ਆ ਆਪਣਾ ਸ਼ਹਿਰ ਹੇਸਟਿੰਗ, ਹੇਸਟਿੰਗ ਸਿਟੀ ਆ ਜਾਂਦੀ ਆ। ਇੱਧਰਲੇ ਪਾਸੇ ਐਪਲਾਂ ਦੇ ਬਾਗ ਆ, ਛੋਟੇ ਬੂਟੇ ਲਾਏ ਹੋਏ ਹਜੇ। ਐਪਲ ਤਾਂ ਹੁਣ ਟੁੱਟ ਗਿਆ, ਹੁਣ ਪ੍ਰੂਨਿੰਗ ਪੁਰਾਣੀ ਚੱਲਦੀ ਹੈ, ਇੱਦਾਂ ਉਹਨੂੰ ਛਾਂਗਦੇ ਛੂੰਗਦੇ ਇਹਨਾਂ ਨੂੰ। ਠੀਕ ਹੈ ਜੀ। ਆਹ ਆ ਗਿਆ ਨੇਪੀਅਰ ਵਾਲਾ ਏਰੀਆ। ਹੁਣ ਸੂਰਜ ਆਪਣੀ ਅੱਖਾਂ ਸਿੱਧਾ ਪੈਣਾ, ਆਪਾਂ ਮਾੜਾ ਥੱਲੇ ਕਰ ਲਈਏ ਇਹਨੂੰ ਹੁਣ। ਇਹ ਨਾ ਉਹ ਨਹੀਂ ਰਿਹਾ ਬਈ ਥੱਲੇ ਨੂੰ। ਆਹ ਫੈਂਸ ਕਰ ਦਿੰਦੇ ਵੱਡੀ ਇੱਕ ਜਿਹਦਾ ਐਪਲਾਂ ਨੂੰ ਖੱਬੇ ਹੱਥ। ਇਹ ਐਕਸਪ੍ਰੈਸ ਵੇ ਆ ਵੀ ਇਹ ਜ਼ਿਆਦਾ ਨੇਪੀਅਰ ਨੂੰ। ਸੂਰਜ ਵੀ ਸਿੱਧਾ ਹੀ ਪੈ ਰਿਹਾ ਅੱਖਾਂ ਦੇ ਵਿੱਚ। ਤੇ ਹੁਣ ਤੁਹਾਨੂੰ ਖੱਬੇ ਹੱਥ ਦਿਖਾ ਦਿੰਦੇ ਹਾਂ, ਇੱਥੇ ਹੈਗਾ ਨਾ ਵਾਈਨਰੀ, ਜਿੱਦਾਂ ਜਿਹੜੀ ਵਾਈਨ ਤਿਆਰ ਹੁੰਦੀ ਆ। ਆ ਗ੍ਰੇਪਸ ਲੱਗੇ ਹੋਏ ਛੋਟੇ ਛੋਟੇ ਦਰਖਤ ਜਿਹੜੇ ਆ ਖੱਬੇ ਹੱਥ ਆ ਇਹ। ਤੁਹਾਨੂੰ ਦਿਸਣਾ ਖਰਾ ਨਹੀਂ, ਤੁਹਾਨੂੰ ਪਤਾ ਨਹੀਂ। ਆਹ ਬਿਲਡਿੰਗ ਤੇ ਕਿੰਨੀ ਸੋਹਣੀ ਵਧੀਆ ਬਣਾਈ ਹੋਈ ਆ, ਸ਼ੀਸ਼ਿਆਂ ਵਾਲੀ ਬਿਲਡਿੰਗ ਆ ਇਹ, ਡੈਲੀਗੇਟ ਵਾਲੇ ਆ ਇਹ। ਤੇ ਕਿੰਨੇ ਵਧੀਆ ਸਫਾਈ ਇੱਧਰ ਕੀਤੀ ਹੋਈ ਖੱਬੇ ਹੱਥ। ਇਹ ਪ੍ਰੂਨਿੰਗ ਕਰਦੇ ਰਹੇ ਅਸੀਂ ਵੀ ਭਰਾਵੋ, ਸਿਆਲਾਂ 'ਚ ਬਹੁਤ ਔਖੀ ਹੁੰਦੀ ਯਾਰ, ਤੰਗ ਕਰਦੀ ਹੈ ਇਹ, ਚਿੜੀਆਂ ਵੱਜਦੀਆਂ ਮੂੰਹ ਤੇ ਆ ਕੇ। ਲਓ ਜੀ, ਰਾਊਂਡ ਅਬਾਊਟ ਹੋਰ ਆਪਾਂ। ਇਹ ਲਓ ਖੇਤ ਕਿੱਦਾਂ ਗਰੀਨਰੀ ਗਰੀਨਰੀ ਹੋਈ ਪਈ ਆ। ਉਹ ਲੰਘ ਜਾ ਸ਼ੇਰਾ ਜਲਦੀ। ਆਹ ਦੇ ਸ਼ੁਰੂ ਹੋ ਗਿਆ ਵੇ ਇੱਥੋਂ, ਆਹ ਦਰਖਤ ਲੱਗੇ ਹੋਏ ਇੱਧਰ। ਆਹ ਆ ਗਏ ਆ ਨਦੀ ਖੱਬੇ ਹੱਥ, ਦੱਸਦਾ ਨਹੀਂ ਤੁਹਾਨੂੰ, ਸਤਲੁਜ ਦਰਿਆ ਲੰਘ ਚੱਲੇ ਆਪਾਂ ਹੁਣ। ਹੁਣ ਦੇਖਿਓ ਮੂਹਰੇ ਕਿੰਨਾ ਬੜਾ ਵਧੀਆ ਵਿਊ ਹੋਣਾ ਆ। ਭੇਡਾਂ ਵੱਛੇ ਆਸੇ ਪਾਸੇ ਚਰ ਰਹੇ ਆ ਖੇਤਾਂ ਵਿੱਚ। ਲਓ ਜੀ, ਪਹੁੰਚ ਗਏ ਆਪਾਂ। ਦੇਖੋ ਤੁਸੀਂ ਗੱਡੀਆਂ ਦੇਖੋ ਤੁਸੀਂ ਕਿੱਦਾਂ ਆ ਰਹੀਆਂ ਜਾ ਰਹੀਆਂ। ਇਹ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਤੇ ਇੱਕ ਜਾਵੇ ਹੈ। ਹਰਭਜਨ ਮਾਨ ਸਾਹਿਬ ਜੀ ਦਾ ਗਾਇਆ ਹੋਇਆ ਗਾਣਾ।
ਜੰਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਆ ਫੈਂਸਾਂ ਫੂਸਾਂ ਸਾਰੀਆਂ ਪੱਟ ਹੋ ਗਈਆਂ ਸੀ ਜਦੋਂ ਪਾਣੀ ਤੇ ਬਹੁਤ ਹੜ੍ਹ ਆਇਆ ਸੀਗਾ। ਹੁਣ ਨਵੀਆਂ ਲਾਈਆਂ ਸਾਰੀਆਂ, ਜਿਹੜੇ ਖੱਬੇ ਹੱਥ ਆ, ਜਿਹੜੇ ਸੱਜੇ ਪਾਸੇ ਆ, ਇਹ ਸਾਰੀਆਂ ਨਵੀਆਂ ਲਾਈਆਂ ਆ। ਇਹ ਪਾਣੀ ਬਹੁਤ ਤੇ ਖੜ ਗਿਆ ਸੀ ਇੱਥੇ ਆ ਕੇ, ਕਾਫੀ ਨੁਕਸਾਨ ਹੋਇਆ ਸੀ। ਤੇ ਜਿਹੜਾ ਸਾਡਾ ਏਰੀਆ ਹੈ ਨਾ, ਮੋਸਟਲੀ ਇਹ ਜਿੱਦਾਂ ਜ਼ਿਆਦਾਤਰ ਪਹਾੜੀਆਂ ਦੇ ਆਸੇ-ਪਾਸੇ ਪਹਾੜੀਆਂ ਹੀ ਸਾਰੀਆਂ, ਤੇ ਠੰਡ ਵੀ ਬਹੁਤ ਪੈਂਦੀ ਆ ਤੇ ਗਰਮੀ ਵੀ ਬਹੁਤ ਪੈਂਦੀ ਆ। ਤਾਂ ਹੀ ਕਹਿੰਦੇ ਇੱਥੇ ਐਪਲ ਤੇ ਵਾਈਨ ਜ਼ਿਆਦਾ ਹੁੰਦੀ ਆ, ਗ੍ਰੇਪਸ ਜ਼ਿਆਦਾ ਹੁੰਦੇ ਆ, ਕਿਉਂਕਿ ਹੁਣ ਠੰਡ ਵੀ ਆਈ ਚਾਹੀਦੀ ਆ ਤੇ ਗਰਮੀ ਵੀ ਆਈ ਚਾਹੀਦੀ ਆ। ਇਹ ਹੁਣ ਇਹਨਾਂ ਨੂੰ ਪਤਾ ਹੋਊਗਾ ਜਿਹੜੇ ਕਰਦੇ ਆ ਇਹ ਕੰਮ। ਆ ਭੇਡਾਂ ਦੇ ਲੋ ਕਿੱਦਾਂ ਚਰਨ ਲੱਗੀ ਇੱਧਰ। ਬਾ ਇੰਨਾ ਕਿ ਆਪਾਂ ਅਠਾਰਾਂ ਉੱਨੀ ਵੀਹ ਕਿਲੋਮੀਟਰ ਜਾਈਦਾ, ਫਿਰ ਲੋਕਲ ਉੱਥੇ ਘੁੰਮੀ ਜਾਈਦਾ ਆ, ਉੱਥੇ ਡਿਲੀਵਰੀਆਂ ਕਰੀ ਜਾਈਦੀ ਸੁਪਰ ਮਾਰਕੀਟਾਂ ਨੂੰ। ਲਓ ਜੀ, ਰਾਉਂਡ ਅਬਾਊਟ ਇੱਕ ਹੋਰ ਆ ਗਿਆ। ਇਹ ਤੋਂ ਬਾਅਦ ਸਿੱਧੇ ਆਪਾਂ ਨੇਪੀਅਰ ਹੀ ਜਾਣਾ ਆ। ਪਾਣੀ ਬਹੁਤ ਲੱਗ ਗਈ ਹੈ। ਇੱਥੇ ਤਾਂ ਪਾਣੀ ਕਾਫੀ ਠੀਕ ਹੈ, ਪਾਣੀ ਤੇ ਤਾਂ। ਇਹ ਜਦੋਂ ਆਵਾਜ਼ ਜਿਹੜੀ ਕੀਤੀ ਹੈ ਨਾ, ਜਿਹੜਾ ਵਾਈਟ ਲਾਈਨਾਂ ਲੱਗੀਆਂ ਆ, ਮਾੜਾ ਜਿਹਾ ਟਰੱਕ ਦੇ ਉੱਪਰ ਚੜ੍ਹ ਜਾਵੇ ਤਾਂ ਨਾਲ ਹੀ ਇਹ ਦੱਸਣਾ ਪੈਂਦਾ ਟਰੱਕ ਇਹ ਕਿ ਤੁਸੀਂ ਬਾਹਰ ਨੂੰ ਜਾ ਰਹੇ ਆ, ਅੰਦਰ ਰਹੋ ਅੰਦਰ। ਇੱਦਾਂ ਹੈ, ਬੰਨਿਆ ਪਿਆ ਪੂਰਾ ਐਨ ਚੰਗੀ ਤਰ੍ਹਾਂ ਦੀ। ਮਾੜੀ ਜਿਹੀ ਟੱਚ ਹੁੰਦੀ ਨਾਲ ਇੱਧਰ ਨੂੰ ਆ ਜਾ ਸ਼ੇਰੋ। ਵਧੀਆ ਸਿਸਟਮ ਲੱਗਾ ਆ ਟਰੱਕ, ਵੋਲਵੋ ਟਰੱਕ ਜਿਹੜੇ ਆ ਵਧੀਆ ਟਰੱਕ ਆ। ਟਰੱਕ ਸਾਰੇ ਵਧੀਆ ਹੁੰਦੇ ਆ, ਆਪਾਂ ਵੋਲਵੋ ਟਰੱਕ ਚਲਾਉਂਦੇ ਆ। ਇੱਕ ਹੋਰ ਵੀ ਇੱਥੇ ਇੱਥੇ ਡਬਲ ਲਾਈਨ ਲੱਗੀ ਹੋਈ, ਜਿੱਦਾਂ ਆਪਾਂ ਦੇ ਨਾਲੋਂ ਗੱਭੇ ਜਾ ਰਹੇ ਸੀਗੇ, ਸੈਂਟਰ ਵਿੱਚ ਸੀਗੇ, ਇੱਥੇ ਲਾਈਨ ਪੁਰਾਣੀ ਲਾਈਨ ਜਿਹੜੀ ਆ ਉਹ ਬੜੀ ਮਟਈ ਉਹ, ਪਰ ਫਿਰ ਵੀ ਥੋੜ੍ਹੀ ਥੋੜ੍ਹੀ ਹੈਗੀ ਆ ਉਹ। ਜਦੋਂ ਉੱਪਰ ਉਹਦੇ ਉੱਪਰ ਵੀ ਜਾਂਦਾ ਆ ਤਾਂ ਵੀ ਇਹ ਆਵਾਜ਼ ਕਰਨ ਲੱਗ ਪੈਂਦਾ ਇਹ।
ਲਓ ਵੀ ਆਪਾਂ ਹੁਣ ਮੁੜ ਜਾਣਾ ਰਾਈਟ। ਸਾਹਮਣੇ ਜਿਹੜਾ ਰੋਡ ਜਾਂਦਾ ਇਹ ਗੈਸਬਨ ਨੂੰ, ਟਾਪੂ ਨੂੰ ਜਾਂਦਾ ਆ। ਇੱਧਰ ਟਾਮਾਟੀਆ ਆ ਜਾਂਦਾ ਸ਼ਹਿਰ ਆ ਜਾਂਦਾ ਆ। ਇੱਧਰ ਜਿੱਧਰ ਆਪਾਂ ਜਾਣਾ ਆ, ਸਿਟੀ ਹੈ ਜਿਹੜੀ, ਉਹ ਰਾਈਟ ਹੈਂਡ ਆ। ਬਸ ਇੰਨੀ ਕੁ ਆਪਣੀ ਡਰਾਈਵ ਹੁੰਦੀ ਆ ਲੰਮੀ ਜਿਹੀ। ਬਾਕੀ ਤਾਂ ਆਪਾਂ ਲੋਕਲ ਹੀ ਘੁੰਮਣਾ ਇੱਥੇ ਅੰਦਰ, ਇੱਥੇ ਸੁਪਰ ਮਾਰਕੀਟਾਂ ਦੇ ਵਿੱਚ ਤੇ ਹੋਰ ਆਸੇ ਪਾਸੇ। ਲਓ ਵੀ ਪਹਿਲੀ ਲਾਈਟਾਂ ਆ ਗਈਆਂ। ਇਹ ਕੌਣ ਆ? ਇਹ ਬੰਦੇ ਕਰ ਦਈਏ। ਲਓ ਵੀ ਪਹਿਲਾ ਸਟਾਪ ਆਪਣਾ ਲੱਗਾ ਹੁਣ, ਜਿੱਥੇ ਆਪਾਂ ਡਿਲੀਵਰੀ ਲਾਉਣੀ ਆ। ਲਓ ਜੀ ਆ ਗਏ। ਉਹ ਆ ਜਾਵੇ ਸ਼ੇਰਾ। ਇੱਥੇ ਆਪਾਂ ਪਾਰ ਕਰ ਦੇਣਾ ਤੇ ਲਾਈਟਾਂ ਦਾ ਲਾਉਣੀਆਂ ਪਾਰਕਿੰਗ ਵਾਲੀਆਂ। ਠੀਕ ਹੈ ਜੀ, ਤੇ ਮਿਲਦੇ ਹਾਂ ਬਾਅਦ 'ਚ ਤੁਹਾਨੂੰ ਹੁਣ। ਲਓ ਜੀ, ਡਿਲੀਵਰੀ ਦਿੱਤੀ ਆਪਾਂ ਲਾ ਤੇ ਹੁਣ ਚੱਲੀਏ ਆਪਾਂ ਗਾਂਹ। ਹੈ ਆਹ ਤਾਂ ਸ਼ੇਰੇ ਬਣ ਗਿਆ ਹੈ। ਪਹਿਲੇ ਡਿਲੀਵਰੀ ਲਾਤੀ ਹੈ ਜੀ, ਹੁਣ ਆਪਾਂ ਹੁਣ ਚੱਲਦੇ ਗਾਂਹ ਨੂੰ ਅੱਗੇ। ਠੀਕ ਹੈ ਜੀ। ਲੋਹੇ ਲੋਹੀ ਹੋਏ ਪਏ ਲੋਕੀ ਸਾਰੇ ਇੱਥੇ। ਆਹ ਦੇ ਗੱਭੇ ਲਾ ਕੇ ਖੜਾ ਇਹ, ਇਹਦੇ ਚੜ੍ਹਨਾ ਵਿੱਚ ਉੱਪਰ ਨੂੰ ਇਹਦੇ ਤੇ ਫਿਲਮਾਂ ਕਰਦੇ ਹੁੰਦੇ ਆ। ਲੈ ਵੇ ਸ਼ੇਰਾ। ਲਓ ਜੀ, ਰਾਈਟ ਮੁੜੇਗੇ, ਰਾਈਟ ਮੁੜ। ਬਾਕੀ ਇਹਨੂੰ ਕਹਿੰਦੇ ਆ ਲੱਕੜਾਂ ਲੁੱਕੜਾਂ ਜਿਹੜੀਆਂ ਹੁੰਦੀਆਂ ਆ ਜਾਂ ਰੰਗ ਰੋਗ ਲਟਰਾਂ ਪਟਰਾਂ ਜਿਹੜਾ ਹੁੰਦਾ ਹੀ ਆ, ਸਭ ਕੁਛ ਇੱਥੋਂ ਹੀ ਮਿਲਦਾ ਆ ਇਹ। ਮੈਟਰੋ ਟੈਨ ਮੈਗਾ ਮੈਟਰੋ ਟੈਨ ਜਾਂ ਲੱਕੜਾਂ ਦੇ ਟਰੱਕ ਆਇਆ ਤੇ ਲੱਕੜ ਲੈ ਕੇ ਆਇਆ ਹੋਣਾ ਇਹ। ਠੀਕ ਨੀ?
ਉਹ ਸਾਹਮਣੇ ਗਿਆ ਲੌਗ ਵਾਲਾ ਟਰੱਕ, ਲੱਕੜਾਂ ਟਰੱਕ ਆ ਗਿਆ। ਘਨੇੜੀ ਟਰੱਕ ਤੋਂ ਦਿਖਾ ਦੇ, ਘਨੇੜੀ ਟਰੱਕ ਕਿਹੜਾ ਕਹਿੰਦੇ ਆ। ਇਹ ਟਰੱਕ ਨੇ ਨਾ ਜਿਹੜਾ ਟਰਾਲਾ ਆ ਘਨੇੜੀ ਚੱਕਿਆ ਆਏ ਨੇ। ਇਹ ਥੱਕ ਜਾਂਦਾ ਟਰਾਲਾ, ਥੱਕ ਜਾਂਦਾ। ਇਹ ਕਹਿੰਦਾ ਮੈਨੂੰ ਘਨੇੜੀ ਚੱਕ ਆ ਦੇ, ਚੱਕਿਆ ਘਨੇੜੀ ਵਾਲੇ ਨਾਲ। ਇਹ ਘਨੇੜੀ ਚੱਕ ਕੇ ਲੈ ਕੇ ਜਾਂਦੇ ਇਹਨੂੰ, ਘਨੇੜੀ ਟਰੱਕ ਕਹਿੰਦੇ ਇਹਨੂੰ। ਇਹ ਲੱਕੜਾਂ ਰੱਖਣੀਆਂ ਇਹਨੂੰ, ਫਿਰ ਪਿੱਛੇ ਲਾਹਣਾ ਇਹਨੇ, ਇਹਨੇ ਉੱਤਰ ਜਾਣਾ। ਫਿਰ ਇਹਨੇ ਇਹਨੇ ਕਹਿਣਾ ਮੈਨੂੰ ਹੁਣ ਤਾਰ ਦੇ। ਜਦੋਂ ਖਾਲੀ ਹੋਣਾ ਇਹਨੇ ਕਹਿਣਾ ਇਹਨੇ ਕਹਿਣਾ ਮੈਨੂੰ ਘਨੇੜੀ ਚੜਾ ਲਾ। ਫਿਰ ਘਨੇੜੀ ਚੱਕ ਕੇ ਲੈ ਕੇ ਜਾਂਦਾ ਟਰੱਕ ਇੱਥੇ ਜਿੱਥੇ ਲੱਕੜਾਂ ਉਹ ਕਰਦੇ ਆ, ਲੱਦਦੇ ਆ। ਇਹ ਲੌਗ ਟਰੱਕ ਹੈ ਲੱਕੜਾਂ ਵਾਲੇ। ਉਹ ਸਾਹਮਣੇ ਜੀ ਦੇਖਦਾ ਹੋਣਾ ਤੁਹਾਨੂੰ ਦਰਖਤ ਦਾ ਪੱਥਰ ਜਿਹੜੇ ਪਏ ਆ ਇਹ, ਜਿੰਨਾ ਮਲਬਾ ਮੁਲਬਾ ਸਾਰਾ ਇੱਥੇ ਤਿਆਰ ਹੁੰਦਾ। ਇਹ ਪੱਥਰ ਸੁੱਟ ਜਾਂਦੇ ਆ, ਮਸ਼ੀਨਾਂ ਲੱਗੀਆਂ ਇੱਥੇ, ਬਸ ਕਚਰਾ ਪਚਰਾ ਕਰੀ ਜਾਂਦੀ ਆ ਸਭ ਕੁਛ ਇੱਥੇ। ਆਹ ਕੰਕਰੀਟ ਆ ਜਿਹੜਾ ਕੰਕਰੀਟ ਟਰੱਕ ਆਇਆ ਨਾ, ਇਹਦੇ ਵਿੱਚ ਕੰਕਰੀਟ ਆ। ਇਹ ਕੰਕਰੀਟ ਇੱਥੇ ਨੇ ਫ੍ਰੀ ਵਿੱਚ ਦਾ ਇਹ ਪੈਸੇ ਚਾਰਜ ਕਰਦੇ, ਇੱਥੇ ਛੱਡ ਦੇਣੀ ਸਾਰੀ ਇਹ ਕੰਕਰੀਟ ਜਿਹੜੀ ਆ। ਤੇ ਫਿਰ ਇਹਨੀ ਕੰਕਰੀਟ ਸਾਰੀ ਵੱਖਰੋ ਵੱਖਰੀ ਕਰਕੇ ਇਹਦਾ ਜਿੱਦਾਂ ਵੱਖਰੀ ਵੱਖਰੀ ਕਰ ਦਿੰਦੇ, ਜਿੱਦਾਂ ਇਹ ਇਹਨਾਂ ਕੋਲ ਮਸ਼ੀਨਾਂ ਹੈਗੀਆਂ ਆ, ਤੇ ਉਸ ਹਿਸਾਬ ਦੇ ਨਾਲ ਫਿਰ ਗਾਹਾਂ ਉਹ ਸੇਲ ਕਰੀ ਜਾਂਦੇ ਆ ਉਹ। ਆਹ ਜਿਹੜਾ ਸਾਰਾ ਏਰੀਆ ਇਹ ਬਸ ਲੌਗ ਟਰੱਕ ਹੀ ਚੱਲਦੇ ਇਹਦੇ ਦਾ। ਆਹ ਕਾਹ ਟਰੱਕ ਵਾਲਾ ਲੌਗ ਲੱਕੜਾਂ ਟਰੱਕ ਆ ਦੇਖ ਲਓ, ਠੀਕ ਹੈ। ਦੇ ਨਾਲ ਸਿੰਗਲ ਹੈ ਜੀ, ਜਾਣਾ ਇਹਨੇ ਇਹਨੇ ਇਹਨੂੰ ਘਨੇੜੀ ਚੱਕ ਲੈਣਾ ਫਿਰ ਇਹਨੂੰ ਮਰਜੀ। ਇਹ ਟਰੱਕ ਮੂਹਰੇ ਮੈਨੂੰ ਲੱਗਦਾ ਵੱਡਾ ਆ ਰਿਹਾ ਕੋਈ, ਇਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾਈਡ ਲੋਡ ਆ ਰਿਹਾ ਹੈ। ਤੇ ਇਹ ਟਰੱਕ ਕੁਛ ਕਿਹਾ ਨਹੀਂ, ਛੋਟਾ ਹੋਣਾ ਬੜਾ, ਵੱਡਾ ਨਹੀਂ ਹੈਗਾ, ਠੀਕ ਹੈ। ਵਾਈਡ ਲੋਡ ਹੈ ਵੈਸੇ, ਠੀਕ ਹੈ, ਜਦੋਂ ਜਾਂਦਾ ਨਹੀਂ ਹੈਗਾ ਜਿੱਦਾਂ ਇਹਦਾ ਸਟਾਪ ਕਰਨਾ ਸੀ ਟਰੱਕ ਆਪਣਾ ਨਹੀਂ। ਜੇ ਹੋਰ ਵੱਡਾ ਟਰੱਕ ਹੁੰਦਾ ਇਹਨੇ ਟਰੱਕ ਆਪਣਾ ਪਹਿਲੇ ਸਟਾਪ ਕਰਾਉਣਾ ਸੀਗਾ। ਇੱਦਾਂ ਇੱਕ ਗੱਡੀ ਨਾਲੇ ਹੁੰਦੀ ਹੈ ਇਹਨਾਂ ਦੇ। ਇਹ ਸਿਸਟਮ ਵਧੀਆ ਵੀ ਇਹਦਾ ਸੇਫਟੀ ਦਾ ਪੂਰਾ ਖਿਆਲ ਰੱਖਦੇ ਆ ਇੱਥੇ। ਉੱਦਾਂ ਨਹੀਂ ਹੈਗਾ ਵੀ ਐਵੇਂ ਦਸ ਫੁੱਟ ਬਾਹਰ ਨੂੰ, ਦਸ ਫੁੱਟ ਇੱਧਰ ਨੂੰ ਜੀ, ਉੱਤੇ ਚਾਰ ਬੰਦੇ ਬਿਠਾ ਲਓ, ਚਲੋ ਜੀ ਚੱਕ ਲਓ ਕੰਮ ਨੂੰ ਖਿੱਚ ਲਓ। ਇਹ ਬਾਹਰਲੀਆਂ ਕੰਟਰੀਆਂ ਬਾਹਰਲੀਆਂ ਕੰਟਰੀਆਂ ਆ ਇਹ। ਸਾਹਮਣੇ ਪਹਾੜੀ ਆ, ਪਹਾੜੀ ਦੇ ਉੱਤੇ ਘਰ ਆ, ਬੜੇ ਮਹਿੰਗੇ ਘਰ ਆ ਵੀ, ਵਧੀਆ ਘਰ ਆ, ਬਹੁਤ ਵਧੀਆ ਵਿਊ ਦੀਦੇ ਆ। ਆਪਣੇ ਇੰਡੀਆ ਵਿੱਚ ਆ ਜਿਹੜਾ ਜਿੰਨਾ ਪਹਾੜੀ ਉੱਪਰ ਘਰ ਹੋਊਗਾ ਓਨਾ ਸਸਤਾ ਹੋਣਾ ਆ, ਜਿਹੜਾ ਫਲੈਟ ਦੇ ਵਿੱਚ ਆ, ਫਲੈਟ ਹੋਣਾ ਜਿਹਦਾ ਏਰੀਆ ਉੱਥੇ ਮਹਿੰਗਾ ਹੋਣਾ ਆ। ਇੱਧਰ ਉਲਟ ਆ, ਇਹ ਜਿੰਨਾ ਪਹਾੜੀ ਉੱਪਰ ਜਾਈ ਜਾਣਾ ਓਨਾ ਮਹਿੰਗਾ ਹੋਈ ਜਾਣਾ ਆ, ਜਿੰਨਾ ਥੱਲੇ ਆ ਫਲੈਟ ਦੇ ਏਰੀਏ ਵਿੱਚ ਆ ਓਨਾ ਸਸਤਾ ਹੋਣਾ ਆ। ਉਲਟੇ ਕੰਮ ਚੱਲਦੇ ਵੀ, ਸਹੀ ਗੱਲ ਆ। ਸਾਹਮਣੇ ਪੋਰਟ ਦੇ ਜਿਹੜੇ ਕੰਟੇਨਰ ਆ। ਹੁਣ ਆਪਾਂ ਇੱਥੇ ਆ ਐਮਪਟੀ ਪੈਲਟ ਲਾਉਣੇ ਆ, ਠੀਕ ਹੈ, ਫੇਰ ਤੁਹਾਨੂੰ ਮਿਲਦੇ ਬਾਅਦ ਵਿੱਚ। ਲਓ ਵੀ ਟਰੇਲਾ ਆਪਾਂ ਲਾ ਕੇ ਟਰੱਕ ਲੈ ਚੱਲੇ ਹੁਣ। ਆਹ ਸਾਹਮਣੇ ਸਾਬੇ ਆ, ਸੁਸ਼ੀ ਆ ਸਾਹਮਣੇ ਇੱਧਰ, ਤੇ ਇੱਧਰ ਮੈਕਡੋਨਲਡ ਆ।
ਚਲੋ ਜੀ, ਅੱਗੇ ਚੱਲਦੇ ਆਪਾਂ। ਲਓ ਬਈ, ਡਿਲੀਵਰੀਆਂ ਹੋ ਗਈਆਂ ਫਿਨਿਸ਼ ਆਪਣੀਆਂ ਤੇ ਪਿਕਅਪਾਂ ਕਰਨੀਆਂ ਸੀਗੀਆਂ, ਪਰ ਸੁਨੇਹਾ ਆ ਗਿਆ, ਕਹਿੰਦੇ ਟਰੱਕ ਤੇ ਟ੍ਰੇਲਰ ਲੈ ਕੇ ਵਾਪਸ ਆ ਜਾਓ ਯਾਰਡ ਨੂੰ, ਤੇ ਕੁਆਡ ਆ ਲੋਡ ਕੀਤੀ ਪਈ ਆ, ਉਹ ਉਹ ਡਿਲੀਵਰੀ ਕਰਕੇ ਆਉਣੀ ਜੀ ਜਾ ਕੇ। ਹੁਣ ਆਪਾਂ ਇੱਥੋਂ ਟਰੱਕ ਟ੍ਰੇਲਰ ਦੇ ਵਾਪਸ ਲੈ ਜਾਣਾ, ਤੇਲ ਪਾ ਖੜਾ ਕਰ ਦੇਣਾ ਜਾ ਕੇ ਯਾਰਡ ਵਿੱਚ, ਤੇ ਫਿਰ ਦੇਖਦੇ ਕੀ ਅਗਲਾ ਪਲਾਨ ਹੈ, ਹਨਾ। ਠੀਕ ਹੈ ਜੀ। ਲਓ ਬਈ, ਟਰੱਕ ਟ੍ਰੇਲਾ ਪਾ ਲਿਆ, ਹੁਣ ਚਲੀਏ ਆਪਾਂ ਵਾਪਸ ਯਾਰਡ ਨੂੰ ਤੇ ਉੱਥੋਂ ਚੱਕਦੇ ਆ ਫਿਰ ਕੁਆੜ, ਉਹ ਡਿਲੀਵਰੀਆਂ ਕਰਨੀਆਂ, ਹੋਰ ਪਾਸੇ ਜਾਣਾ ਆ। ਚਲੋ ਜੀ, ਪਾਓ ਚਾਲੇ। ਕੌਫੀ ਆਪਾਂ ਲੈ ਲਈ ਇੱਥੋਂ। ਹੁਣ ਤੁਹਾਨੂੰ ਦਿਖਾ ਦਿਆਂ, ਸਾਹਮਣੇ ਆ ਗਿਆ ਕੇ ਮਾਰਟ। ਇਹ ਵੀ ਨਿਊਜ਼ੀਲੈਂਡ ਦਾ ਮਸ਼ਹੂਰ ਸਟੋਰ ਆ ਇਹ ਕੇ ਮਾਰਟ। ਕੱਪੜਾ ਇੱਥੇ ਬਹੁਤ ਪਿਆ ਵਾ, ਕੋਣੇ ਪਿਆ ਕੱਪੜਾ ਇੱਥੇ। ਠੀਕ ਹੈ ਜੀ। ਆਹ ਇੱਕ ਬੰਦਾ ਖੜਾ ਖੱਬੇ ਹੱਥ, ਤੁਹਾਨੂੰ ਸ਼ਾਇਦ ਦਿਖਦਾ ਹੋਣਾ। ਇਹ ਬੰਦਾ ਵੀ ਹੈ ਨਾ ਸਵੇਰ ਨੂੰ ਜਿੱਦਾਂ ਆ ਜਾਂਦਾ, ਸਾਰਾ ਟਰੱਕ ਵਾਲਿਆਂ ਨੂੰ, ਸਿਰਫ ਟਰੱਕਾਂ ਨੂੰ ਹੱਥ ਖੜੇ ਕਰਦਾ। ਦੇਖ ਲਓ, ਆਹ ਦੇਖ ਲਓ, ਖੱਬੇ ਹੱਥ ਲੈਫਟ ਹੈਂਡ ਹੈ ਨਾ, ਤੇ ਸਿਰਫ ਟਰੱਕਾਂ ਨੂੰ ਹੱਥ ਖੜੇ ਕਰਨੇ ਨੇ, ਹੋਰ ਕੋਈ ਵੀ ਗੱਡੀ ਆਵੇ, ਕੋਈ ਜਿੱਦਾਂ ਮਰਜ਼ੀ ਆਵੇ। ਪਹਿਲਾਂ ਹੇਸਟਿੰਗ ਹੁੰਦਾ ਸੀਗਾ ਇਹ, ਹੇਸਟਿੰਗ ਵਿੱਚ ਵੀ ਹੁਣ ਪਰ ਇਹ ਨੇਪੀਅਰ ਖੜਾ ਮੂਵ ਹੋ ਗਿਆ ਇਹ। ਹੁਣ ਇੱਥੇ ਜਿੱਦਾਂ ਸਿਰਫ ਟਰੱਕਾਂ ਨੂੰ ਹੱਥ ਖੜਾ ਕਰਨਾ ਇਹਨੇ, ਹੋਰ ਕਿਸੇ ਨੂੰ ਨਹੀਂ ਖੜਾ ਕਰਨਾ ਟਰੱਕ ਵਾਲਿਆਂ ਨੇ ਵੀ। ਬੰਦਾ ਵਧੀਆ, ਹਰੇਕ ਜਿਹਦਾ ਐਪਰੀਸ਼ੀਏਟ ਕਰਦਾ ਬੰਦਾ ਵੀ ਇਹ। ਠੀਕ ਹੈ ਜੀ। Heavy vehicle please no engine brakes next three kilometre. ਜਦੋਂ ਟਰੱਕ ਚਲਾਉਂਦੇ ਨੇ ਨਾ ਹੁੰਦੇ ਸੀ ਪਹਿਲਾਂ, ਅਸੀਂ ਅਸੀਂ ਇਹ ਸੋਚੀਏ ਯਾਰ ਵੀ ਇੰਜਨ ਬ੍ਰੇਕ ਕਿਹੜੀ ਹੁੰਦੀ ਹੈ, ਵੀ ਲਾਉਣੀ ਨਹੀਂ ਹੈਗੀ। ਜੇ ਇੰਜਨ ਬ੍ਰੇਕ ਨਾ ਲਾਈ ਤਾਂ ਗੱਡੀ ਰੋਕਣੀ ਕਿੱਦਾਂ ਆ ਜਾਂ ਟਰੱਕ ਰੋਕਣਾ ਕਿੱਦਾਂ ਆ, ਸਾਨੂੰ ਪਤਾ ਨਹੀਂ। ਉਹਦੇ ਵਿੱਚ ਜਿਹੜਾ ਟਰੱਕ ਆ, ਇਹਦੇ ਵਿੱਚ ਇੱਕ ਇੰਜਨ ਬ੍ਰੇਕ ਹੁੰਦੀ ਆ। ਟਰੱਕ ਟਰੱਕ ਜਦੋਂ ਤੁਸੀਂ ਨਾ ਜਾਂਦੇ ਆ, ਰਾਊਂਡ ਬੋਰਡ ਤੇ ਜਾਂਦੇ ਜਾਂ ਵੈਸੇ ਜਾਂਦੇ ਆ, ਤਾਂ ਉਹ ਜਦੋਂ ਲਾਉਂਦੇ ਆ ਤਾਂ ਉਹ ਆਟੋਮੈਟਿਕਲੀ ਜਿਹੜਾ ਟਰੱਕ ਆ ਹੌਲੀ ਹੋਣ ਲੱਗ ਪੈਂਦਾ ਉਹ, ਪਰ ਉਹਦੀ ਆਵਾਜ਼ ਬਹੁਤ ਆਉਂਦੀ ਉਹਦੀ ਉਹਦੀ ਆਵਾਜ਼ ਦਾ ਬਾਹਰ ਆਸੇ-ਪਾਸੇ ਬਹੁਤ ਸੁਣਦੀ ਆ। ਇਸ ਕਰਕੇ ਜਦੋਂ ਜਦੋਂ ਰੈਜ਼ੀਡੈਂਸ਼ੀਅਲ ਏਰੀਆ ਹੁੰਦਾ ਆ, ਉੱਥੇ ਵੀ ਉਹ ਕਹਿੰਦੇ ਆ ਵੀ ਤੁਸੀਂ ਇਹ ਇੰਜਨ ਬ੍ਰੇਕ ਜਿਹੜੇ ਤਿੰਨ ਕਿਲੋਮੀਟਰ ਹੁਣ ਤਾਂ ਜਿਹੜਾ ਆ ਦੇਖੋ ਹੁਣ ਹੈਗਾ ਤਾਂ ਰੋਡ ਆ ਉੱਪਰ, ਪਰ ਆਸੇ-ਪਾਸੇ ਘਰ ਆ, ਉਹ ਕਹਿੰਦੇ ਤੁਸੀਂ ਉਹ ਬ੍ਰੇਕ ਲਾਉਣੀ ਨਹੀਂ ਹੈਗੀ। ਉਹ ਡਿਫਰੈਂਟ ਬ੍ਰੇਕ ਹੈ ਇੱਥੇ, ਉਹ ਟਰੱਕ ਦੇ ਹਰੇਕ ਟਰੱਕ ਵਿੱਚ ਹੁੰਦੀ ਆ ਉਹ। ਜਿਹੜੀ ਆਪਾਂ ਪੈਰਾਂ ਨਾਲ ਦੱਬਦੇ ਬ੍ਰੇਕ, ਇਹ ਤਾਂ ਲਾਉਣੀ ਲਾਉਣੀ ਆ। ਇਹ ਨਾ ਕਿਤੇ ਉਹੀ ਗੱਲ ਹੋਵੇ ਵੀ ਨੈਕਸਟ ਤਿੰਨ ਕਿਲੋਮੀਟਰ ਤੁਸੀਂ ਇਹ ਵੀ ਨਾ ਬ੍ਰੇਕ ਲਾਓ, ਤੁਸੀਂ ਇਹ ਬ੍ਰੇਕ ਤੁਸੀਂ ਲਾਉਣੀ ਲਾਉਣੀ ਜਿੱਦਾਂ ਆਪਾਂ ਹੁਣ ਲਾਈ ਆ। ਤੇ ਉਹ ਵਾਲੀ ਬ੍ਰੇਕ ਲੀਵਰ ਡਿਫਰੈਂਟ ਹੁੰਦਾ, ਉਹ ਟਰੱਕ ਦੇ ਉੱਪਰ ਲੱਗਾ ਹੁੰਦਾ ਉਹ ਉਹ ਨਹੀਂ ਤੁਸੀਂ ਲਾਉਣਾ ਹੈਗਾ। ਨੈਕਸਟ ਤਿੰਨ ਕਿਲੋਮੀਟਰ ਲਿਖਿਆ ਹੁੰਦਾ ਜਿਹੜਾ, ਤੇ ਉਹ ਤੋਂ ਬਾਅਦ ਵਿੱਚ ਤੁਸੀਂ ਲਾ ਸਕਦੇ ਤੁਸੀਂ। ਇਸ ਕਰਕੇ ਫਿਰ ਲਿਖਿਆ ਹੁੰਦਾ ਵੀ ਅਗਰ ਆਵਾਜ਼ ਬਹੁਤ ਕਰਦਾ ਆ ਤਾਂ ਲੋਕੀ ਸੁੱਤੇ ਪਏ ਹੁੰਦੇ ਆ, ਜਾਂ ਫਿਰ ਮੋਸਟਲੀ ਰਾਤ ਨੂੰ ਜਾਂ ਸਵੇਰ ਨੂੰ ਜਿੱਦਾਂ ਉਹ ਲਾਉਣ ਨਹੀਂ ਦਿੰਦੇ ਆ ਕਿ ਕਿਹਾ ਹੁੰਦਾ, ਲਿਖਿਆ ਹੁੰਦਾ ਵੈਸੇ ਵੀ।
ਫੇਰ ਪਤਾ ਲੱਗਾ ਸਾਨੂੰ ਵੀ ਇਹ ਇੰਜਣ ਬ੍ਰੇਕ ਜਿਹੜੀ ਆ ਕਿਹੜੀ ਹੁੰਦੀ ਆ। ਜਦ ਤੱਕ ਤੁਸੀਂ ਕੰਮ ਕਰਦੇ ਨਹੀਂ ਨਾ ਟਰੱਕਾਂ ਦਾ ਜਾਂ ਕਿ ਕੋਈ ਵੀ ਫੀਲਡ ਆ, ਜਿਹੜੇ ਫੀਲਡ ਵਿੱਚ ਤੁਸੀਂ ਜਾਂਦੇ ਨਹੀਂ ਹੈਗੇ ਤੁਸੀਂ, ਉਹ ਤੋਂ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ। ਠੀਕ ਹੈ ਜੀ। ਲਓ ਜੀ, ਆਪਾਂ ਹੁਣ ਬਹੁਤ ਕੀ ਕਹਿੰਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਲਏ ਆ। ਪਤਾ ਸਾਨੂੰ ਵੀ ਨਹੀਂ ਬਾਹਲਾ ਪਤਾ ਹੈਗਾ ਟਰੱਕਾਂ ਬਾਰੇ, ਸਾਨੂੰ ਤਾਂ ਜ਼ਿਆਦਾ ਨਹੀਂ ਪਤਾ, ਐਵੇਂ ਕਹੀਏ ਥੋੜ੍ਹਾ ਚਿਰ ਹੋਇਆ ਇਸ ਫੀਲਡ ਵਿੱਚ ਆਏ ਨੂੰ। ਅਤੇ ਗੇਅਰ ਗੂਰਾਂ ਦਾ ਆਟੋਮੈਟਿਕ ਟਰੱਕ ਹੈ ਸਾਰੇ ਇੱਥੇ, ਰੇਸ ਦੇ ਦਿਓ ਬਸ ਤੁਰੇ ਰਹੋ। ਆਟੋਮੈਟਿਕ ਟਰੱਕਾਂ ਦਾ ਇਹ ਫਾਇਦਾ ਆ। ਠੀਕ ਹੈ ਜੀ। ਆਹ ਪੁਲ ਦੇ ਉੱਪਰ ਲੰਘਣ ਲੱਗੇ ਆਪਾਂ ਹੁਣ। ਆਹ ਦੇ ਟਰੱਕ ਮੈਂ ਸ਼ੋਕ ਦਾ ਆਉਂਦਾ, ਗੁੱਡਸ ਟਰਾਂਸਪੋਰਟ। ਆਹ ਜਿਹੜਾ ਟਰਫ ਬਣਿਆ ਜਿਹੜਾ ਖੱਬੇ ਹੱਥ ਨੂੰ ਘਾਹ ਦੀ ਨਾ, ਇਹ ਵੇਚਦੇ ਆ। ਇਹ ਜਿਹੜਾ ਘਾਹ ਜਿਹਦਾ ਘਰਾਂ ਵਿੱਚ ਲਾਉਂਦੇ ਆ ਖੱਬੇ ਹੱਥ ਆ ਜਿਹੜਾ ਸ਼ੁਰੂ ਹੋ ਜਾਣ, ਇਹ ਇਹ ਜਿੱਦਾਂ ਘਰ ਆ, ਜਿਹਦਾ ਘਰ ਬਣਦੇ ਆ, ਜਿਹਨੇ ਘਾਹ ਵਿੱਚ ਟਾਈਮ ਲੱਗਦਾ ਉਗਾਉਣ ਨੂੰ, ਇੱਥੋਂ ਨਹੀਂ ਲੇਅਰ ਜਿਹੀ ਬਣਾ ਕੇ ਲੈ ਜਾਣੀ ਆ, ਇੱਧਰ ਲਿਆ ਕੇ ਉੱਥੇ ਰੱਖ ਦੇਣੀ ਆ, ਉਹਨੂੰ ਪਾਣੀ ਪੂਣੀ ਪਾਈ ਜਾਣਾ ਤੁਸੀਂ। ਕਾਫੀ ਮਹਿੰਗਾ ਘਰ ਆ ਘਾਹ ਵੈਸੇ ਇਹ ਟਰਫ ਜਿੱਦਾਂ ਕਹਿੰਦੇ ਆ ਆਪਾਂ ਨੂੰ, ਇਹ ਕਾਫੀ ਮਹਿੰਗਾ ਲਾਉਂਦੇ ਘਰ ਇਹ ਘਾਹ। ਦੇਖ ਲਓ ਕਿੰਨੀ ਜਾਣਕਾਰੀ ਤੁਹਾਨੂੰ ਸਾਂਝੀ ਕਰ ਰਹੇ ਆ। ਇਹ ਮਿਲਦੀ ਇਨਫੋਰਮੇਸ਼ਨ ਕਿਤੇ ਇਹ ਬਹੁਤ ਹਾਰਡ ਆ, ਬਹੁਤ ਹਾਰਡ ਆ। ਲਓ ਵੀ ਆਪਾਂ ਨੂੰ ਮਾੜਾ ਮਾੜਾ ਇੱਕ ਵੀਕ ਦੇ ਵਿੱਚ ਇੱਕ ਜਾਂ ਦੋ ਬਲੌਗ ਪਾ ਦਿਆ ਕਰਨੇ ਆ। ਹੁਣ ਤੁਸੀਂ ਸਬਸਕ੍ਰਾਈਬ ਕਰ ਲਿਆ ਕਰੋ ਵੀ ਬਹੁਤ ਕਈ ਸਾਲ ਦੋ ਸਾਲ ਤੋਂ ਉੱਪਰੇ ਹੋ ਗਏ ਮੈਨੂੰ ਲੱਗਦਾ ਸਾਢੇ ਪੰਜ ਛੇ ਸਾਲ, ਇਹ ਤੋਂ ਵੱਧ ਨਹੀਂ ਹੈਗੇ। ਡੇਲੀ ਪਾਈ ਜਾਵੇ, ਪਾਉਂਦਾ ਰਹੇ ਨਾ ਦੋ ਤਿੰਨ ਬਲੌਗ ਬੰਦਾ ਪਈ ਆ। ਆਹ ਟਰੱਕ ਆ ਗਿਆ ਵੀ ਕਨੇਡੀ ਵਾਲਾ ਟਰੱਕ ਆ ਗਿਆ, ਲੌਗ ਵਾਲਾ ਟਰੱਕ ਆ ਜਾਂਦਾ ਸ਼ੂਕ ਦਾ ਦੇ ਲਾ। ਇਹ ਵੀ ਅਰਲੀ ਕੰਮ ਸ਼ੁਰੂ ਕਰਦੇ ਆ ਦੋ ਤਿੰਨ ਵਜੇ ਕਹਿੰਦੇ। ਇਹ ਮੇਰਾ ਫਰੈਂਡ ਆ ਰਾਜੂ, ਤੇ ਉਹਨੇ ਵੀ ਉਹ ਟਰੱਕ ਜਾਂਦਾ ਲੱਗਦਾ ਜੀ ਉਹ। ਆਹ ਟਾਇਰ ਵਾਲੇ ਨੇ ਇੱਧਰ ਜਾਣਾ ਆ, ਮਿਆਨੀ ਵੀ ਇੱਧਰ ਨੂੰ ਖੱਬੇ ਹੱਥ ਨਿਕਲ ਜਾਣਾ ਇੱਥੋਂ ਸਿੱਧੇ ਆਪਾਂ ਹੇਸਟਿੰਗ ਜਾਣਾ ਆ। ਤੇ ਉਹ ਵੀ ਟਰੱਕ ਦਾ ਕੰਮ ਕਰਦਾ, ਦੱਸਦਾ ਹੁੰਦਾ, ਕਹਿੰਦਾ ਵੀ ਅਰਲੀ ਸ਼ੁਰੂ ਕੰਮ ਕਰਨਾ ਪੈਂਦਾ ਆ, ਤੇ ਕਿਉਂਕਿ ਉੱਥੇ ਜਾਣਾ ਹੁੰਦਾ ਆ, ਉਹ ਕਾਫੀ ਵੀ ਹਾਰਡ ਕੰਮ ਹੈ ਵੀ, ਸਹੀ ਗੱਲ ਹੈ ਵੀ ਅਰਲੀ ਸਟਾਰਟ ਕਰਨਾ ਬੜਾ ਹੀ ਹਾਰਡ ਆ, ਬਹੁਤ ਹਾਰਡ ਆ। ਕਿਹੜੇ ਬੰਦੇ ਕਮੈਂਟ ਕਰਕੇ ਵੀ ਸਤਲੁਜ ਦੇ ਲਾਗੇ ਰਹਿੰਦੇ ਆ? ਮੇਰਾ ਪਿੰਡ ਹੈਗਾ ਸ਼ੋਕਰਾਂ, ਅੱਪਰੇ ਦੇ ਕੋਲ ਫਿਲੌਰ। ਜਦੋਂ ਆਪਾਂ ਲੁਧਿਆਣੇ ਫਿਲੌਰ ਜਾਂਦੇ ਆ, ਜਦੋਂ ਫਗਵਾੜੇ ਨੂੰ ਫਿਲੌਰ ਆਉਂਦਾ ਰਸਤੇ, ਫਿਲੌਰ ਤੋਂ ਸੱਜੇ ਮੁੜ ਜਾਓ, ਫਿਰ ਨਗਰ ਤੋਂ ਖੱਬੇ ਮੁੜ ਜਾਓ, ਫਿਰ ਅੱਪਰਾ ਆ ਜਾਂਦਾ, ਅੱਪਰੇ ਦੇ ਨਾਲ ਹੀ ਆ ਸ਼ੋਕਰਾਂ। ਫਿਰ ਨਾਲ ਆਪਣਾ ਮੋਰੋ ਮੰਡੀ, ਮਸਾਣੀ, ਰਹਿਪਾ, ਠੀਕ ਆ, ਰਹਿਪਾ ਤੇ ਮੋਰੋ ਆਪਾਂ ਪੜ੍ਹਨ ਜਾਂਦੇ ਰਹੇ ਆ। ਇਹ ਸਾਰੇ ਪਿੰਡ ਪੈ ਜਾਂਦੇ ਆ। ਬੰਗਿਆਂ ਆ ਜਾਂਦਾ, ਹਕੀਮਪੁਰ, ਤੇ ਮੋਸਟਲੀ ਸਾਰੇ ਪਿੰਡਾਂ ਵਿੱਚ ਜਾਂਦੇ ਰਹੇ ਆਪਾਂ, ਕਬੱਡੀ ਕਬੱਡੀ ਖੇਡਦੇ ਰਹੇ ਆ ਤੇ ਪਤਾ ਪਿੰਡਾਂ ਸਾਰਿਆਂ ਦਾ ਆਪਾਂ ਨੂੰ। ਠੀਕ ਹੈ ਜੀ। ਆ ਲਓ ਜੀ, ਬਿਆਸ ਵਾਲਾ ਦਰਿਆ ਆ ਗਿਆ। ਇੱਕ ਦੇਖਿਓ ਤੁਸੀਂ, ਜਿਹੜਾ ਟਰੱਕ ਲੰਘੂਗਾ ਨਾ, ਹੱਥ ਜ਼ਰੂਰ ਖੜਾ ਕਰੂੰਗਾ, ਜਿੱਦਾਂ ਅਸੀਂ ਵੀ ਖੜਾ ਕਰ ਦਈਦਾ ਬਾਈ, ਜਿੱਦਾਂ ਭੁੱਲ ਜਾਂਦਾ ਸਾਨੂੰ, ਤੇ ਉਹਨੇ ਮੂਹਰੇ ਹੱਥ ਜ਼ਰੂਰ ਖੜਾ ਕਰਨਾ। ਬਾਕੀ ਕੰਟਰੀਆਂ ਦਾ ਪਤਾ ਨਹੀਂ ਵੀ ਉਹ ਹੱਥ ਖੜਾ ਕਰਦੇ ਜਾਂ ਨਹੀਂ ਕਰਦੇ। ਤੇ ਜਦੋਂ ਟਰੱਕ ਦੇ ਕੋਲ ਦੀ ਲੰਘਣਾ ਤੇ ਹੱਥ ਖੜਾ ਜ਼ਰੂਰ ਕਰਦੇ। ਜਿੱਦਣ ਫਰਾਈਡੇ ਹੁੰਦਾ, ਉਦੋਂ ਤਾਂ ਬਾਂਹ ਬਾਹਰ ਨੂੰ ਲਿਆਉਣ ਨੂੰ ਫਿਰਦੇ ਆ ਜਿਹੜੇ ਟਰੱਕ ਡਰਾਈਵਰ ਹੁੰਦੇ ਵੀ ਫਰਾਈਡੇ ਅੱਜ। ਐਂ ਘੁਮਾ ਕੇ ਲਿਆਉਂਦੇ ਕਿਰਪਾਨ ਵਾਂਗੂ, ਮਾਂ ਜੀ ਦਾ ਕਿਰਪਾਨ ਨਹੀਂ ਮਾਰੀ ਦਿੰਦੀ, ਏਦਾਂ ਲਿਆ ਕੇ ਬਾਹਰ ਨੂੰ ਏਦਾਂ ਮਾਰਦੇ ਆ ਉਹ ਉਂਗਲਾਂ ਜਿਹੇ ਖੜੇ ਕਰਕੇ। ਆਹ ਖੱਬੇ ਹੱਥ ਜਿਹੜਾ ਕੀਵੀ ਲੱਗੇ ਹੋਆ ਵੀ ਇੱਧਰ, ਆਹ ਜਿਹੜਾ ਜਾਲ ਜਿਹਾ ਸੀ ਨਾ, ਆਹ ਤਾਂ ਖਰਾ ਪੱਟਤਾ ਹੁਣ ਮੈਨੂੰ ਲੱਗਦਾ ਨਹੀਂ ਪਾਣੀ ਖਰਾ। ਉਹ ਅਗਲੇ ਅਗਲਾ ਜਿਹੜਾ ਦੂਜਾ ਉਧਰ ਕੀਵੀ ਲੱਗਾ ਹੁੰਦਾ ਏਦਾਂ, ਕੀਵੀ ਤੇ ਜਾਲ ਪਾਉਂਦੇ ਆ। ਕੌਫੀ ਪੀ ਲਈਏ, ਗੱਲਾਂ ਕਰੀ ਜਾਂਦੇ ਆ। ਹੂੰ ਆਹ ਜਾਲ ਪਾਇਆ ਨਾ, ਆਹ ਦੇਖੋ ਕੀਵੀ ਇੱਥੇ ਇਦਾਂ ਲੱਗਦਾ ਇੱਥੇ। ਆਹ ਦੇਖ ਲਓ, ਬਾਗ ਹੀ ਬਾਗ ਆ ਇਹ, ਐਪਲਾਂ ਦੇ ਬਾਗ। ਆ ਗਿਆ ਲਾਲ ਦਾ ਟਰੱਕ ਲੱਗਦਾ। ਇਹ ਸਪੋਰਟਸ ਪਾਰਕ ਹੈ ਇੱਥੇ ਜਿਹੜੀ ਦਿਖਾਈ ਤੁਹਾਨੂੰ ਪਹਿਲਾਂ, ਬਹੁਤ ਵਧੀਆ ਪਾਰਕ ਬਣਾਈ, ਬੜਾ ਖਰਚਾ ਕੀਤਾ ਆ। ਦਿਖਾ ਲਾਂਗੇ ਤੁਹਾਨੂੰ ਕਿਸੇ ਦਿਨ ਜੇ ਗਏ ਤੇ ਇੱਥੇ ਨੂੰ। ਤੇਰੇ ਸਾਥ ਕਿਤੇ ਉਹ ਸਾਹਮਣੇ ਜਿਹੜਾ ਟਰੱਕ ਜਾ ਰਿਹਾ ਨਾ ਇਹਦਾ ਗ੍ਰੀਨ ਜਿਹਾ, ਇਹ 'ਚ ਭੇਡਾਂ ਬੰਦ ਕੀਤੀਆਂ। ਇਹ 'ਚ ਭੇਡਾਂ ਜਿਹੜਾ ਇੱਧਰ ਉੱਧਰ ਕਰਦੇ ਆ ਇਹ ਭੇਡਾਂ ਜਿਹੜੀਆਂ ਜਿੱਦਾਂ ਉਹ ਜਿੱਦਾਂ ਜਾਂ ਛੱਡਿਆ ਖੇਤਾਂ ਵਿੱਚ ਛੱਡੀਆਂ ਖਾ ਖਾਣ ਖੂਣ ਨੂੰ, ਜਿੱਦਾਂ ਉੱਥੇ ਜਿੱਥੇ ਵੀ ਮੁੱਕ ਜਾਂਦਾ ਵੇ ਘਾਹ ਘੂਹ ਜਿੱਦਾਂ, ਉੱਥੋਂ ਚੱਕ ਲੈਣੀਆਂ ਨੇ, ਦੂਏ ਦੂਏ ਖੇਤ ਵਿੱਚ ਛੱਡ ਦੇਣੀਆਂ ਨਹੀਂ। ਇਹ ਇਹਨਾਂ ਦਾ ਕੰਮ ਹੈ ਇਹਨਾਂ ਦਾ। ਜਿੱਦਾਂ ਆਹ ਘਾਹ ਆ, ਜਦੋਂ ਮੁੱਕ ਜਾਣਾ ਘਾਹ ਇੱਥੇ ਤੇ ਚੱਕ ਕੇ ਹੋਰ ਪਾਸੇ ਲੈ ਜਾਣੀ ਆ, ਇੱਥੇ ਫੇਰ ਦੁਬਾਰਾ ਘਾਹ ਹੋ ਜਾਣਾ ਆ, ਇੱਥੇ ਫੇਰ ਆ ਜਾਣੀ ਆ। ਇਹ ਘੁੰਮਦੀ ਰਹਿੰਦੀਆਂ, ਇਹ ਬਾਂਡੇ ਜਿੱਦਾਂ ਆਉਂਦੀ ਜਾਂਦੀ ਰਹਿੰਦੀਆਂ ਇਹ ਨਾਲ ਆਹ ਰਿਸ਼ਤੇਦਾਰਾਂ ਦੇ ਘੁੰਮਦੀ ਰਹਿੰਦੀਆਂ ਇਹ ਭੇਡਾਂ। ਇਹ ਅੱਜ ਇਹ ਰਿਸ਼ਤੇਦਾਰ ਚਲ ਗਈਆਂ, ਕੱਲ੍ਹ ਹੋਰ ਰਿਸ਼ਤੇਦਾਰ ਚਲ ਗਈਆਂ, ਇਹ ਇੱਦਾਂ ਘੁੰਮਦੀ ਰਹਿੰਦੀਆਂ ਇਹ। ਸ਼ਹਿਰ ਵਾਲਾ ਆਪਣਾ ਚੱਲਦੇ ਆ। ਲਓ ਵੀ ਗੁੱਲ ਪੰਪ ਆ ਗਿਆ। ਇੱਥੇ ਵੀ ਕਾਫੀ ਸਸਤਾ ਤੇਲ ਲੱਗਦਾ, ਪਰ ਆਪਣਾ ਜਿਹੜਾ ਟਰੱਕ ਜਾਂ ਟਰੱਕ ਸਟੇਸ਼ਨ ਬਣੇ ਉੱਥੇ ਤੇਲ ਪਾਉਣਾ ਆ। ਦੋ ਚਾਲੀ ਨੂੰ ਹੈਗਾ ਆ ਪੈਟਰੋਲ ਇੱਥੇ, ਇੱਕ ਸੌ ਪੈਂਹਠ ਨੂੰ ਡੀਜ਼ਲ ਆ, ਜਾਂ ਅਠਾਨਵੇਂ ਵਧੀਆ ਤੇਲ ਕਹਿੰਦੇ ਜਿਹੜਾ ਹੁੰਦਾ ਦੋ ਸੌ ਸੱਠ, ਦੋ ਡਾਲਰ ਸੱਠ ਸੈਂਟ ਦਾ। ਦੇਖ ਲਓ ਜੀ, ਇਹ ਚੱਲਦਾ ਰੇਟ ਅੱਜ ਕੱਲ੍ਹ ਨਿਊਜ਼ੀਲੈਂਡ ਵਿੱਚ। ਠੀਕ ਹੈ ਜੀ।
ਤੇ ਆਪਾਂ ਹੁਣ ਚੱਲੇ ਹੈਗੇ ਆ ਇੱਧਰ ਨੂੰ, ਰਾਈਟ ਮੁੜਨਾ ਆਪਾਂ। ਆਹ ਜਿਹੜਾ ਗੱਡੀਆਂ ਕਿੱਦਾਂ ਖੜੀਆਂ ਆ, ਅੱਧੀਆਂ ਹੀ ਚੱਲਦੀਆਂ ਵਿੱਚ ਇਹਦੇ, ਬਾਕੀ ਇੱਦਾਂ ਖੜੇ ਖੜੇ ਕੀਤੀਆਂ ਆ। ਜਮਾਲੋ। ਆ ਵੀ ਸਕਰੈਪ ਵਾਲਾ ਕੰਮ ਹੈ ਖੱਬੇ ਹੱਥ। ਆਹ ਦੇ ਸਾਹਮਣੇ ਗਰਾਊਂਡ ਆ ਗਈ ਆ। ਗਰਾਊਂਡਾਂ ਬਹੁਤ ਹੈ ਵੀ ਇੱਥੇ, ਬੰਦਾ ਖੇਡਣ ਵਾਲਾ ਚਾਹੀਦਾ ਇੱਥੇ। ਗਰਾਊਂਡਾਂ ਦੇਖ ਕਿੰਨੇ ਸ਼ਾਨਦਾਰ ਬਣਾਈਆਂ ਆ, ਵਧੀਆ ਗਰਾਊਂਡਾਂ ਬਣਾਈਆਂ ਸਾਰੇ ਪਾਸੇ। ਸ਼ਹਿਰ ਦੇ ਵਿੱਚ ਹੀ, ਜਾਣੀ ਕਿ ਤੁਹਾਨੂੰ ਸਿਟੀ ਦੇ ਵਿੱਚ ਹੀ ਘਰਾਂ ਦੇ ਲਾਗੇ ਗਰਾਊਂਡਾਂ ਤੁਹਾਨੂੰ ਮਿਲ ਜਾਣੀਆਂ ਵਧੀਆ ਵਧੀਆ। ਆਹ ਬੀ ਟੀ ਆਰ ਜਿਹੜੇ ਜਿੱਥੇ ਲਾਇਸੈਂਸ ਬਣਦੇ ਆ ਖੱਬੇ ਹੱਥ। ਇਹ ਵੀ ਚੱਕ ਕੇ ਰੱਖਦੇ, ਕੰਮ ਖਿੱਚ ਕੇ ਰੱਖਦੇ ਇਹ ਵੀ। ਆਹ ਬੀ ਪੀ ਵਾਲਾ ਦਾ, ਬ੍ਰਿਟਿਸ਼ ਪੈਟਰੋਲੀਅਮ, ਬੀ ਪੀ ਵਾਲਾ ਦਾ ਪੰਪ ਆ। ਇੱਥੋਂ ਆਪਾਂ ਪਾਉਣਾ ਹੈਗਾ ਤੇਲ, ਠੀਕ ਹੈ ਜੀ। ਤੇ ਤੇਲ ਪਵਾ ਕੇ ਬਾਅਦ 'ਚ ਤੁਹਾਨੂੰ ਮਿਲਦੇ ਆ, ਜਾਂ ਫਿਰ ਆਪਾਂ ਜਿਹੜਾ ਕੁਆੜ ਆ ਉਦੋਂ ਹੀ ਮਿਲਦੇ ਆ। ਹੁਣ ਫਿਰ ਚੱਲੀਏ ਛੇਤੀ ਛੇਤੀ ਇੱਥੇ ਨੂੰ ਨਾ। ਗੱਡੀ ਚਾੜ੍ਹ ਕੇ ਮੋੜਨੀ ਪੈਂਦੀ ਆ, ਤਾਂ ਥੋੜ੍ਹੀ ਜਿਹੀ ਇੱਧਰ ਆਪਾਂ ਦੂਆ ਕਰ ਲਈਦਾ ਆ। ਆਹ ਗੱਡੀ ਗਲਤ ਲਾਈ ਬੰਦੇ ਨੇ ਇਹ, ਪਤਾ ਨਹੀਂ ਕੱਲ੍ਹ ਤੈਨੂੰ ਪਤਾ ਵੀ ਟਰੱਕਾਂ ਵਾਲਾ ਦੂਆ ਆਇਆ ਇਹ ਇੱਥੇ, ਕੱਲ੍ਹ ਨੂੰ ਨਹੀਂ ਗੱਲ ਹੋ ਗਈ ਤਾਂ ਮੈਂ ਚਾਰ ਬੰਦੇ ਲੈ ਕੇ ਘਰ ਨੂੰ ਆ ਜਾਊਂਗਾ ਹਨਾ। ਆਹ ਵੀ ਕੰਪਨੀ ਬੜੀ ਤਕੜੀ ਆ ਬਈ। ਲਓ ਜੀ, ਤੁਹਾਨੂੰ ਦਿਖਾਲਦੇ ਆ ਇੱਥੇ ਦਾ ਕੀ ਰੇਟ ਆ। ਹਾਂਜੀ, ਰੇਟ ਨਹੀਂ ਲਿਖਿਆ ਜੀ ਇਹਨਾਂ ਨੇ। ਆ ਇੱਕ ਸੌ ਨੜਿੰਨਵੇਂ।